ਰਾਜਾ ਰਾਜ ਸਾਹਿਬ ਜੀ ਦਾ ਦਰਬਾਰ ਮਜ਼ਾਰ ਆ। ਹੁਣ ਪਲੰਘ ਲੱਗਣਾ, ਪਲੰਘ ਦੇ ਉੱਤੇ ਚੌਰ ਸਾਹਿਬ ਕੀਤਾ ਜਾਣਾ, ਜਿੰਨੀ ਕੁ ਮੈਨੂੰ ਗੁਰਮਤਿ ਦੀ ਸਮਝ ਆ, ਇਹ ਗੁਰਮਤਿ ਦੇ ਅਨੁਕੂਲ ਨਹੀਂ। ਆਹ ਪੂਜਾ, ਆਹ ਪੂਜਾ, ਇੱਥੇ ਲਿਖਿਆ ਹੋਇਆ ਡੇਰਾ, ਇੱਥੇ ਲਿਖਿਆ ਹੋਇਆ ਡੇਰਾ। ਅਰਦਾਸ ਦੇ ਰੂਪ ਨੂੰ ਵਿਗਾੜਨ ਦੀ ਗੱਲ, ਇਹ ਟੱਲ ਲੱਗਣਾ ਜਿਹਨਾਂ ਵੀਰਾਂ ਦਾ ਧਰਮ 'ਚ ਹੈ, ਉਹਨਾਂ ਨੂੰ ਮੁਬਾਰਕ ਆ, ਅਸੀਂ ਉਹਦੇ ਤੇ ਕੋਈ ਕਿੰਤੂ ਨਹੀਂ ਕਰਦੇ, ਪਰੰਤੂ ਗੁਰਦੁਆਰੇ 'ਚ ਇਹਦਾ ਕੀ ਕੰਮ ਹੈ? ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਆ ਕਿ ਤਖਤ ਸ਼੍ਰੀ ਹਜੂਰ ਨਾਬ ਕਬਲ, ਅਸੀਂ ਤਾਂ ਪੰਜ ਤਖਤ ਹੀ ਪੜ੍ਹੇ ਸੀ, ਛੇਵੇਂ ਤਖਤ ਬਾਰੇ ਸਾਨੂੰ ਪਤਾ ਨਹੀਂ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਨੂੰ ਦੱਸਣਾ ਹੈ ਕਿ ਕੀ ਇਹ ਅਨੁਕੂਲ ਨੇ। ਆਹ ਉਹਨਾਂ ਦੇ ਗ੍ਰੰਥ ਜਿਹੜਾ ਉਹਨਾਂ ਨੇ ਰਚਿਆ ਇਹ ਹੈ। ਆਹ ਉਹਨਾਂ ਦਾ ਉੱਥੋਂ ਦਾ ਸਲੋਗਨ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਗੋਲਕ ਲਾ ਕੇ ਮੱਥਾ ਟੇਕਣਾ। ਦੇਖੋ ਜੀ, ਮੈਂ ਕੁਛ ਨਹੀਂ ਕੀਤਾ ਇਹਦੇ ਵਿੱਚ। ਆਹ ਉਹਨਾਂ ਦੀ ਵੈਬਸਾਈਟ ਆ, ਉਹਦੇ ਤੋਂ ਆਇਆ। ਰਾਜਾ ਰਾਜ ਸਾਹਿਬ ਜੀ ਦਾ ਦਰਬਾਰ ਮਜ਼ਾਰ ਆ। ਹੁਣ ਪਲੰਘ ਲੱਗਣਾ, ਪਲੰਘ ਦੇ ਉੱਤੇ ਚੌਰ ਸਾਹਿਬ ਕੀਤਾ ਜਾਣਾ, ਜਿੰਨੀ ਕੁ ਮੈਨੂੰ ਗੁਰਮਤਿ ਦੀ ਸਮਝ ਆ, ਇਹ ਗੁਰਮਤਿ ਦੇ ਅਨੁਕੂਲ ਨਹੀਂ ਹੈ। ਬਾਕੀ ਦੀ ਗੱਲ ਜਿਹੜੀ ਅਕਾਲ ਤਖਤ ਸਾਹਿਬ ਅਸੀਂ ਕਰ ਦਿੱਤੀ ਆ, ਇਹ ਜਿਹੜਾ ਇੱਕ ਵੱਡੀ ਗੱਲ ਹੈਗੀ ਆ। ਹੁਣ ਉਦੋਂ ਅੱਗੇ ਉਹ ਕਹਿੰਦੇ ਕਿ ਉੱਥੇ ਕੋਈ ਹੋਰ ਪੂਜਾ ਨਹੀਂ। ਆਹ ਪੂਜਾ, ਆਹ ਪੂਜਾ, ਇੱਥੇ ਲਿਖਿਆ ਹੋਇਆ ਡੇਰਾ, ਆਪਣਾ ਕੀ ਹੈਗਾ, ਰਾਜਾ ਬਲੀ ਕਰ ਭਲੀ। ਅਰਦਾਸ ਦੇ ਰੂਪ ਨੂੰ ਵਿਗਾੜਨ ਦੀ ਗੱਲ, ਇਹ ਟੱਲ ਲੱਗਣਾ ਜਿਹਨਾਂ ਵੀਰਾਂ ਦਾ ਧਰਮ 'ਚ ਹੈ, ਉਹਨਾਂ ਨੂੰ ਮੁਬਾਰਕ ਆ, ਅਸੀਂ ਉਹਦੇ ਤੇ ਕੋਈ ਕਿੰਤੂ ਨਹੀਂ ਕਰਦੇ, ਪਰੰਤੂ ਗੁਰਦੁਆਰੇ 'ਚ ਇਹਦਾ ਕੀ ਕੰਮ ਹੈ? ਇੱਕ ਫਿਰ ਆ ਵੀ ਇਹੀ ਦਰਸਾਉਂਦਾ ਹੈ ਕਿ ਉੱਥੇ ਇਹ ਕੋਈ ਮਹਾਂਪੁਰਸ਼ ਉਹਨਾਂ ਦੇ ਹੈਗੇ ਆ, ਅਸੀਂ ਉਹਨਾਂ ਦੇ ਨਾਲ ਕੋਈ ਉਹ ਨਹੀਂ ਕਰਦੇ। ਹੁਣ ਆ ਜਿੱਥੇ ਸੰਸਕਾਰ ਉਹਨਾਂ ਦਾ ਕੀਤਾ ਸਤਪੁਰਸ਼ਾਂ ਦਾ, ਉੱਥੇ ਇਹ ਸੋਨੇ ਦੀ ਪਾਲਕੀ ਆ, ਭਾਵੇਂ ਇਦੂੰ ਵੱਡੀ ਲਾਉਣ, ਪਰੰਤੂ ਗੁਰੂ ਦੇ ਸਿਧਾਂਤਾਂ ਅਨੁਸਾਰ ਸਾਨੂੰ ਇਹ ਗੱਲ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਆ ਕਿ ਤਖਤ ਸ਼੍ਰੀ ਹਜੂਰ ਨਾਬ ਕਬਲ, ਅਸੀਂ ਤਾਂ ਪੰਜ ਤਖਤ ਹੀ ਪੜ੍ਹੇ ਸੀ, ਛੇਵੇਂ ਤਖਤ ਬਾਰੇ ਸਾਨੂੰ ਪਤਾ ਨਹੀਂ, ਗਿਆਨ ਨਹੀਂ। ਇਹ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੋ ਡਾਕੂਮੈਂਟ ਤੁਹਾਨੂੰ ਦਿਖਾਏ ਜਾ ਰਹੇ ਨੇ, ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਇਹ ਐਪਲੀਕੇਸ਼ਨ ਦੇ ਨਾਲ ਲਾ ਦਿੱਤੇ ਨੇ। ਸੋ ਇਸੇ ਤਰ੍ਹਾਂ ਜਿੰਨੇ ਪੋਸ਼ਾਕੇ ਨੇ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਚੜ੍ਹਦੇ ਦੇਖੇ ਨੇ, ਪਰੰਤੂ ਇਹ ਉੱਥੇ ਜਿਹੜਾ ਉਹ ਉਹਨਾਂ ਦਾ ਹੈਗਾ, ਉਹਨੂੰ ਗੁਰੂ ਸਾਹਿਬ ਵਾਲੇ ਰੁਮਾਲਿਆਂ ਦੇ ਨਾਲ ਇਹ ਉਹ ਕਰਦੇ ਨੇ। ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਮਹਿਸੂਸ ਹੋਇਆ। ਜੇ ਇਹੋ ਜਿਹੀਆਂ ਤਸਵੀਰਾਂ ਇਹ ਉਹਨਾਂ ਦੀਆਂ ਨੇ, ਇਹ ਕਿਤੋਂ ਅਸੀਂ ਪ੍ਰਾਪਤ ਨਹੀਂ ਕੀਤੀਆਂ। ਹੁਣ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਨੂੰ ਦੱਸਣਾ ਹੈ ਕਿ ਕੀ ਇਹ ਅਨੁਕੂਲ ਨੇ। ਆ ਉੱਥੇ ਇਹ ਵੀ ਉਹੋ ਜਿਹਾ ਹੀ ਕੁਛ ਇਦਾਂ ਦਾ ਕਾਰਜ ਹੈ। ਆ ਉਹਨਾਂ ਦੇ ਗ੍ਰੰਥ ਜਿਹੜਾ ਉਹਨਾਂ ਨੇ ਰਚਿਆ ਇਹ ਹੈ। ਆ ਉਹਨਾਂ ਦਾ ਉੱਥੋਂ ਦਾ ਸਲੋਗਨ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਗੋਲਕ ਲਾ ਕੇ ਮੱਥਾ ਟੇਕਣਾ ਸਿੱਖ ਧਰਮ ਵਿੱਚ ਨਹੀਂ ਹੈ। ਇਹ ਵੀ ਅਜਿਹਾ ਹੀ ਕੁਝ ਹੋ ਰਿਹਾ ਹੈ। ਸੋ ਹਾਂ, ਹੁਣ ਆਪਾਂ ਆਈਏ ਕਿ ਸਾਡੀ ਸਮਝ ਮੁਤਾਬਕ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ 2001 ਚ, ਇਹ ਮੈਂ ਹਾਈਲਾਈਟ ਵੀ ਕੀਤਾ, ਕਬਰਾਂ, ਮਟੀਆਂ, ਖਾਨਗਾਹਾਂ, ਜਿੱਥੇ ਕੋਈ ਹੋਰ ਪੂਜਾ ਹੁੰਦੀ ਹੋਵੇ, ਇਹ ਸ਼੍ਰੀ ਅਕਾਲ ਤਖਤ ਸਾਹਿਬ।